ਸੂਬਾ ਸਰਕਾਰ ਵੱਲੋਂ ਲੋਕਾਂ ਨੂੰ ਵਧੀਆ ਸਹੂਲਤਾਂ ਦੇਣ ਦੇ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਤਹਿਤ ਸਰਕਾਰ ਵੱਲੋਂ ਆਨਲਾਈਨ ਰਜਿਸਟਰੀਆਂ ਸ਼ੁਰੂ ਕਰਨ ਦਾ ਯਤਨ ਕੀਤਾ ਗਿਆ। ਤਸਵੀਰਾਂ ਧੂਰੀ ਦੀਆਂ ਹਨ, ਜਿੱਥੇ ਕਿ ਆਨਲਾਈਨ ਰਜਿਸਟਰੀਆਂ ਕੀਤੀਆਂ ਜਾ ਰਹੀਆਂ ਹਨ। ਕਿਸੇ ਵੀ ਵਿਅਕਤੀ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾ ਰਹੀ। ਇਸ ਮੌਕੇ ਰਜਿਸਟਰੀਆਂ ਕਰਾਉਣ ਆਏ ਲੋਕਾਂ ਨੇ ਕਿਹਾ, ਇਸ ਨਾਲ ਸਾਡਾ ਬਹੁਤ ਫਾਇਦਾ ਹੋਇਆ, ਕਿਉਂਕਿ ਪਹਿਲਾਂ ਰਜਿਸਟਰੀ ਕਰਾਉਣ ਲਈ ਤਹਿਸੀਲ ਦੇ ਚੱਕਰ ਕੱਟਣੇ ਪੈਂਦੇ ਸਨ, ਜੋ ਕਿ ਹੁਣ ਖੱਜਲ ਖੁਆਰੀ ਖਤਮ ਹੋ ਗਈ ਹੈ।
ਸੀਐਮ ਸਾਹਿਬ ਦਾ ਬਹੁਤ ਹੀ ਵਧੀਆ ਸ਼ਲਾਘਣਯੋਗ ਕੰਮ ਹੈ ਜੀ। ਜਿਹੜੀ ਖੱਜਲ ਖੁਆਰੀ ਸੀ ਆਮ ਲੋਕਾਂ ਦੀ, ਉਹ ਤੋਂ ਨਿਜਾਤ ਮਿਲੀ ਲੋਕਾਂ ਨੂੰ। ਕੋਈ ਖੱਜਲ ਖੁਆਰੀ ਨਹੀਂ ਹੁੰਦੀ। ਸਿਰਫ ਤੇ ਸਿਰਫ 1 ਘੰਟੇ ਦੇ ਵਿੱਚ ਰਜਿਸਟਰੀ ਹੋ ਕੇ ਰਜਿਸਟਰੀ ਅਗਲੇ ਨੂੰ ਮਿਲ ਜਾਂਦੀ ਆ। ਕੋਈ ਵੀ ਅਫਸਰ ਕਿਸੇ ਨੂੰ ਖੱਜਲ ਖੁਆਰੀ ਨਹੀਂ ਕਰਦਾ, ਨਾ ਕੋਈ ਰਿਸ਼ਵਤ ਮੰਗਦਾ ਹੈ, ਨਾ ਕੋਈ ਇਹੋ ਜਿਹੀ ਕਿਸੇ ਨੂੰ ਦਿੱਕਤ ਹੈ ਜੀ। ਇਹ ਬਹੁਤ ਹੀ ਵਧੀਆ ਉਪਰਾਲਾ ਹੈ।
ਕਿਸ ਤਰ੍ਹਾਂ ਲੱਗਿਆ, ਜਿਵੇਂ ਪਹਿਲਾਂ 2-2, 3-3 ਘੰਟੇ ਤੇ ਬੈਠੇ ਰਹਿੰਦੇ ਸੀਗੇ?
ਪਹਿਲਾਂ ਬਹੁਤ ਖੱਜਲ ਖੁਆਰੀ ਸੀ ਜੀ, ਹਰੇਕ ਬੰਦਾ ਹੀ ਪਰੇਸ਼ਾਨ ਸੀਗਾ, ਕਿਤੇ ਆ ਜਾ ਵਗ ਜਾ। ਹੁਣ ਕੋਈ ਕਿਸੇ ਦਾ ਚੱਕਰ ਨਹੀਂ ਲੱਗਦਾ। ਬਹੁਤ ਹੀ ਵਧੀਆ ਸਟਾਫ ਹੈ, ਬਹੁਤ ਹੀ ਵਧੀਆ ਅਫਸਰ ਨੇ ਜਿਹੜੇ ਹੈਗੇ ਨੇ ਇੱਥੇ। ਅਸੀਂ ਸੀਐਮ ਸਾਹਿਬ ਦਾ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਹੈ ਜੀ, ਪਿੰਡ ਵਰਲਡ ਵਾਲਾ।
ਸਰ, ਕੀ ਕਹੋਗੇ, ਉਰੇ ਕਿਵੇਂ ਆਏ ਹੋ?
ਮੈਂ ਜੀ ਰਜਿਸਟਰੀ ਕਰਾਉਣ ਆਇਆ ਸੀ ਅੱਜ, ਮੇਰੀ ਰਜਿਸਟਰੀ ਸੀ ਖੇਤ ਦੀ।
ਕਿਵੇਂ ਲੱਗਿਆ ਜੀ?
ਵਧੀਆ ਜੀ।
ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਬਹੁਤ ਵਧੀਆ ਸਰਕਾਰ, ਹੁਣ ਨਵੀਂ ਸਰਕਾਰ ਆਈ ਹੈ ਜੀ, ਬਹੁਤ ਵਧੀਆ ਕੰਮ ਕਰ ਰਹੀ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਹੈ ਜੀ, ਦੇਖੋ, ਸਹੀ ਹੋਣੀ ਚਾਹੀਦੀ ਹੈ ਜੀ, ਟਾਈਮ 'ਤੇ ਸਾਰਾ ਕੁਝ ਸਹੀ ਹੋਣਾ ਚਾਹੀਦਾ।
ਹਾਂਜੀ, ਮੈਂ ਤਾਂ ਕਹਿੰਦੀ ਹਾਂ ਵੀ ਵਧੀਆ ਵਧੀਆ ਬਣਿਆ ਹੋਇਆ, ਬਹੁਤ ਵਧੀਆ। ਅੱਛਾ, ਵੀ ਗੌਰਮੈਂਟ ਨੂੰ ਇੰਨਾ ਕੁ ਤਾਂ ਚਾਹੀਦਾ ਵੀ ਗਰੀਬਾਂ ਵਾਸਤੇ ਕੁਛ ਤਾਂ ਕੁਛ ਕਰੇ। ਅੱਧਿਆਂ ਨੂੰ ਤਾਂ ਸਭ ਕੁਛ ਮਿਲਦਾ, ਅੱਧਿਆਂ ਨੂੰ ਕੁਛ ਮਿਲ ਨਹੀਂ ਰਿਹਾ। ਮੈਂ ਤਾਂ ਆਪਦੇ ਬੇਟਿਆਂ ਦੇ ਨਾਂ ਅੱਜ ਵਸੀਅਤ ਕਰਾਉਣ ਆਈ ਤੀ ਵੀ ਵਡੇਰਾ ਸਰੀਰ ਹੈ, ਕੱਲ੍ਹ ਨੂੰ ਕਿਤੇ ਕੋਈ ਉਹ ਨਾ ਹੋਵੇ, ਮੇਰੇ ਬੱਚੇ ਨੇ। ਵੀ ਬਹੁਤ ਵਧੀਆ ਉਹ ਹੋਇਆ ਹੋਇਆ ਪ੍ਰੋਗਰਾਮ ਇੱਥੇ, ਕੋਈ ਕਿਸੇ ਚੀਜ਼ ਦੀ ਇੱਥੇ ਉਹ ਨਹੀਂ ਹੈਗੀ ਸਾਨੂੰ।
ਆਨਲਾਈਨ ਰਜਿਸਟਰੀ ਦਾ ਕੰਮ ਸ਼ੁਰੂ ਕੀਤਾ, ਕਿੱਦਾਂ ਲੱਗਦਾ, ਕਿਸ ਤਰ੍ਹਾਂ ਹੋਇਆ?
ਸਰਕਾਰ ਵੱਲੋਂ ਜੀ ਈਜ਼ੀ ਰਜਿਸਟ੍ਰੇਸ਼ਨ ਦਾ ਜਿਹੜਾ ਨਵਾਂ ਉਪਰਾਲਾ ਸ਼ੁਰੂ ਕੀਤਾ ਗਿਆ ਜੀ, ਉਹਦੇ ਵਿੱਚ ਜੀ ਕੋਈ ਵੀ ਡੀਡ ਜਿਹੜੀ ਹੈ ਬਾਹਰੋਂ ਵਸੀਕਾ ਨਵੀਸ ਰਾਹੀਂ ਲਿਖਵਾਈ ਜਾ ਸਕਦੀ ਹੈ, ਜਾਂ ਫਿਰ ਸਾਡੇ ਦਫ਼ਤਰ ਦੇ ਵਿੱਚ ਤਿੰਨ ਨਵੀਆਂ ਰਿਕਰੂਟਮੈਂਟਸ ਹੋਈਆਂ ਨੇ ਜੀ, ਜਿਸ 'ਚ ਇੱਕ ਐਡਵੋਕੇਟ ਸਾਹਿਬ, ਇੱਕ ਪਟਵਾਰੀ ਸਾਹਿਬ ਤੇ ਕਈ ਥਾਵਾਂ ਤੇ ਡੀਡ ਰਾਈਟਰਸ ਵੀ ਨਾਲ ਬਿਠਾਏ ਗਏ ਨੇ ਜੀ ਆਫਿਸ ਦੇ ਵਿੱਚ। ਕੋਈ ਵੀ ਵਿਅਕਤੀ ਬਾਹਰੋਂ ਵਸੀਕਾ ਨਵੀਸ ਤੋਂ ਜਾਂ ਸਾਡੇ ਆਫਿਸ ਦੇ ਵਿੱਚ ਅਵੇਲੇਬਲ ਜਿਹੜੇ ਤਿੰਨ ਜਾਣੇ ਨੇ, ਉਹਨਾਂ ਕੋਲ ਆ ਕੇ ਆਪਣਾ ਡਾਕੂਮੈਂਟ ਲਿਖਵਾ ਸਕਦਾ ਹੈ। ਉਹ ਡਾਕੂਮੈਂਟ ਜੀ ਸਾਡੇ ਕੋਲ ਲੌਗਇਨ ਦੇ ਵਿੱਚ ਆਉਂਦਾ ਹੈ, ਜਿਹਦੇ ਵਿੱਚ ਅਸੀਂ within 48 hours sub registrar office ਨੇ ਉਹਦੇ ਤੇ ਪ੍ਰਤੀਕਿਰਿਆ ਦੇਣੀ ਹੁੰਦੀ ਹੈ ਜੀ। ਜਾਂ ਤਾਂ ਉਹਨੂੰ ਐਕਸੈਪਟ ਕਰ ਲਿਆ ਜਾਂਦਾ ਹੈ ਜੀ, ਜੇ ਉਹਦੇ ਵਿੱਚ ਸਾਰੇ ਡਾਕੂਮੈਂਟਸ ਪੂਰੇ ਹੋਣ, ਸਹੀ ਬਣਿਆ ਹੋਵੇ ਡਾਕੂਮੈਂਟ, ਮਤਲਬ ਕਹਿਣ ਦਾ ਮਤਲਬ ਕਿ ਉਹਦੇ ਵਿੱਚ ਕੋਈ ਕਮੀ ਨਾ ਹੋਵੇ, ਤਾਂ ਉਹ ਐਕਸੈਪਟ ਹੋ ਜਾਂਦਾ ਹੈ। ਅਤੇ ਜੇ ਉਹਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਹੈ ਜੀ, ਫਿਰ ਉਹ 'ਤੇ ਇਤਰਾਜ਼ ਲੱਗਦਾ ਹੈ, ਜੋ ਕਿ ਸਾਡੇ SDM ਸਾਹਿਬ ਦੇ ਲੌਗਇਨ ਦੇ ਵਿੱਚ ਵੀ ਰਿਫਲੈਕਟ ਹੁੰਦਾ, ਡੀ ਸਾਹਿਬ ਕੋਲੇ ਵੀ। ਜੇ ਕਿਸੇ ਨੂੰ ਇਹ ਲੱਗਦਾ, ਕਿਸੇ ਵਿਅਕਤੀ ਨੂੰ ਕਿ ਇਤਰਾਜ਼ ਬੇਬੁਨਿਆਦ ਹੈ, ਤਾਂ ਉਹ ਸਾਡੇ ਸੀਨੀਅਰਸ ਕੋਲੇ ਅਪਰੋਚ ਕਰ ਸਕਦਾ, ਨਹੀਂ ਤਾਂ ਜੀ ਉਹ ਆਪਣਾ ਇਤਰਾਜ਼ ਨੂੰ ਰਿਮੂਵ ਕਰਕੇ ਡਾਕੂਮੈਂਟ ਰਜਿਸਟਰ ਕਰਵਾ ਸਕਦਾ ਹੈ। ਅਤੇ ਜੇ ਉਹਦੇ ਵਿੱਚ ਕੋਈ ਇਹਦੇ ਜੇ ਕੋਈ ਪਹਿਲਾਂ ਹੀ ਸਭ ਨੂੰ ਧਿਆਨ ਨਾਲ ਜੇ ਆਪਣਾ ਡਾਕੂਮੈਂਟਸ ਪੂਰੇ ਕਰਕੇ ਡਾਕੂਮੈਂਟ ਨੂੰ ਭੇਜਿਆ ਜਾਵੇ, ਤਾਂ ਫਿਰ ਉਹਦੇ ਵਿੱਚ ਕੋਈ ਕਮੀ ਪੇਸ਼ੀ ਦੀ ਗੱਲ ਨਹੀਂ ਰਹਿੰਦੀ ਜੀ। ਇਸ ਕਰਕੇ ਪਹਿਲਾਂ ਹੀ ਸਾਰਾ ਸਾਵਧਾਨੀ ਨਾਲ ਭੇਜਿਆ ਜਾਵੇ ਤਾਂ ਡਾਕੂਮੈਂਟ 'ਚ ਕੋਈ ਕਮੀ ਪੇਸ਼ੀ ਨਹੀਂ ਆਉਂਦੀ ਜੀ।